ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਥੋੜ੍ਹੀ ਹਟ ਕੇ ਆ, ਖਾਸ ਕਰ ਸਿੱਖ ਭਰਾ ਜ਼ਰੂਰ ਸੁਣਿਓ ਤੇ ਸਿੱਖ ਭਰਾ ਸ਼ੇਅਰ ਜ਼ਰੂਰ ਕਰਿਓ। ਹਿੰਦੂ ਭਰਾ ਵੀ ਸੁਣ ਲਿਓ, ਕਿਉਂਕਿ ਮੈਂ ਸਾਰੇ ਹਿੰਦੂਆਂ ਨੂੰ ਨਹੀਂ ਕਹਿੰਦਾ, ਕਿਉਂਕਿ ਬਹੁਤ ਫੋਨ ਲਾ ਕੇ ਹਿੰਦੂ ਭਰਾ ਮਤਲਬ ਕਹਿਣ ਲੱਗ ਜਾਂਦੇ ਆ ਕਿ ਤੂੰ ਹਿੰਦੂਆਂ ਪ੍ਰਤੀ ਨਫ਼ਰਤ ਫੈਲਾਉਣਾ। ਅੱਜ ਤੱਕ ਕਦੇ ਵੀ ਏਦਾਂ ਦੀ ਮੈਂ ਵੀਡੀਓ ਨਹੀਂ ਪਾਈ। ਜੋ ਗਲਤ ਕਰਦੇ ਆ ਸਿਰਫ ਉਹਨਾਂ ਨੂੰ ਕਹਿਣਾ ਹੁੰਨਾ। ਤੁਸੀਂ ਆਹ ਫੋਟੋ ਦੇਖ ਕੇ ਤੁਹਾਡੇ ਆਪੇ ਹੀ ਸਮਝ ਚ ਆ ਜਾਣਾ ਕਿ ਮੈਂ ਕਿਹਨਾਂ ਨੂੰ ਗਲਤ ਕਹਿ ਰਿਹਾ। ਤੁਸੀਂ ਆਹ ਫੋਟੋ ਦੇਖੋ, ਇਹ ਫੋਟੋ ਵੱਡੇ ਪਲੇਟਫਾਰਮਾਂ ਦੇ ਉੱਤੇ, ਟਵਿੱਟਰ ਵਰਗੇ ਜਾਂ ਹੋਰ ਫੇਸਬੁੱਕ ਵਗੈਰਾ ਤੇ ਬਹੁਤ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਆ। ਇਹ ਵਾਇਰਲ ਕੀਤੀ ਜਾ ਰਹੀ ਆ ਜੋ ਹਿੰਦੂਆਂ ਦੀਆਂ ਕੱਟੜ ਸੰਸਥਾਵਾਂ ਨੇ, ਜਿਵੇਂ RSS ਹੋ ਗਈ ਜਾਂ ਏਦਾਂ ਦੀਆਂ, ਤੇ ਜਾਂ BJP ਦੇ IT ਸੈੱਲਾਂ ਵੱਲੋਂ ਇਹ ਫੋਟੋ ਸ਼ੇਅਰ ਕੀਤੀ ਜਾ ਰਹੀ ਆ। ਜਿਨ੍ਹਾਂ ਨੇ ਫੋਟੋ ਦੇਖ ਕੇ ਸਮਝ ਲਿਆ ਕਿ ਇਹਦੇ ਵਿੱਚ ਕੀ ਲਿਖਿਆ, ਉਹ ਤਾਂ ਠੀਕ ਆ, ਨਹੀਂ ਮੈਂ ਦੱਸਦਾ। ਇਸ ਫੋਟੋ ਦੇ ਵਿੱਚ ਇੱਕ ਓਬਾਮੇ ਦੀ ਫੋਟੋ ਆ ਤੇ ਹੋਰ ਜਿਹੜੇ ਪੂਰੇ ਤਿੰਨ ਟੌਪ ਦੇ ਅੱਤਵਾਦੀ ਆ, ਓਬਾਮਾ ਹੋ ਗਿਆ ਜਾਂ ਹੋਰ ਹੋ ਗਏ, ਉਹਨਾਂ ਦੀਆਂ ਫੋਟੋ ਆ। ਤੇ ਬਰਾਬਰ ਹੀ ਉਹਨਾਂ ਨੇ ਫੋਟੋ ਲਾਈ ਆ ਭਾਈ ਨਿੱਜਰ ਦੀ, ਜਿਨ੍ਹਾਂ ਦਾ ਪਿੱਛੇ ਕੈਨੇਡਾ ਦੇ ਵਿੱਚ ਇਹ ਚੀਜ਼ ਦਾ ਰੌਲਾ ਵੀ ਪਿਆ ਸੀ ਕਿ ਕੈਨੇਡਾ ਦੀ ਸਰਕਾਰ ਨੇ ਸਿੱਧੇ ਤੌਰ ਤੇ ਕਿਹਾ ਸੀਗਾ ਕਿ ਇੰਡੀਆ ਦੀ ਹਕੂਮਤ ਵੱਲੋਂ ਭਾਈ ਨਿੱਜਰ ਦਾ ਕਤਲ ਕੀਤਾ ਗਿਆ। ਇਹ ਉਹ ਭਾਈ ਨਿੱਜਰ ਆ ਜੋ ਕਿ ਆਪਣੇ ਹੱਕਾਂ ਦੀ ਲੜਾਈ ਲੜਦਾ ਸੀ, ਆਪਣੇ ਹੱਕਾਂ ਦੀ ਆਵਾਜ਼ ਚੁੱਕਦਾ ਸੀ, ਸਿੱਖੀ ਮਸਲਿਆਂ ਤੇ ਬੋਲਦਾ ਸੀ, ਸਿੱਖੀ ਹੱਕਾਂ ਦੀ ਆਵਾਜ਼ ਲੜਦਾ ਸੀ ਸਿੱਖਾਂ ਲਈ। ਤੇ ਤੁਸੀਂ ਦੇਖੋ, ਜਿਨ੍ਹਾਂ ਨੂੰ ਆਪਾਂ ਆਪਦੇ ਰੋਲ ਮਾਡਲ ਮੰਨਦੇ ਆ, ਜੋ ਆਪਣੇ ਲਈ ਸ਼ਹੀਦ ਆ, ਇਹ ਉਹਨਾਂ ਨੂੰ ਓਬਾਮੇ ਦੇ ਲੈਵਲ ਦਾ ਅੱਤਵਾਦੀ ਮੰਨਦੇ ਆ। ਤੁਸੀਂ ਦੱਸੋ, ਇਹ ਕਿੱਥੇ ਆਪਣੇ ਪ੍ਰਤੀ ਪਿਆਰ ਦਿਖਾਉਣਗੇ? ਜਾਂ ਜਿਹੜੇ ਕਹਿੰਦੇ ਆ ਕਿ ਕੋਈ ਨਫ਼ਰਤ ਨਹੀਂ ਇਹਨਾਂ ਦੇ ਦਿਲਾਂ 'ਚ ਸਿੱਖਾਂ ਪ੍ਰਤੀ, ਤਾਂ ਉਹ ਜਵਾਬ ਜ਼ਰੂਰ ਦੇਣ ਕਿ ਓਬਾਮੇ ਹੁਣੀ ਤਾਂ ਕਿੱਡੇ ਵੱਡੇ ਅੱਤਵਾਦੀ ਸੀ, ਉਹਨਾਂ ਨੇ ਮਾਸੂਮਾਂ ਦੀਆਂ ਜਾਨਾਂ ਲਈਆਂ, ਉਹ ਮਾਸੂਮਾਂ ਨੂੰ ਨਹੀਂ ਬਖਸ਼ਦੇ ਸੀ, ਉਹਨਾਂ ਦੇ ਮਤਲਬ ਉਹਨਾਂ ਨੂੰ ਕੋਈ ਤਰਸ ਨਹੀਂ ਸੀਗਾ ਦੁਨੀਆਦਾਰੀ ਤੇ। ਉਹ ਬੰਬ ਬਲਾਸਟ ਕਰਦੇ ਸੀ ਤਾਂ ਲੱਖਾਂ ਲੋਕਾਂ ਦੀਆਂ ਜਾਨਾਂ ਜਾਂਦੀਆਂ ਸੀ, ਬੇਕਸੂਰਾਂ ਦੀਆਂ ਜਾਨਾਂ ਲੈਂਦੇ ਸੀ। ਤੇ ਹੁਣ ਉਹ ਜਵਾਬ ਦੇਣ ਕਿ ਭਾਈ ਨਿੱਜਰ ਨੇ ਕਦੋਂ ਬੰਬ ਬਲਾਸਟ ਕੀਤੇ ਤੇ ਭਾਈ ਨਿੱਜਰ ਨੇ ਕਦੋਂ ਮਾਸੂਮਾਂ ਦੀਆਂ ਜਾਨਾਂ ਲਈਆਂ, ਤਾਂ ਜੋ ਇਹਨਾਂ ਨੇ ਭਾਈ ਨਿੱਜਰ ਨੂੰ ਓਬਾਮੇ ਹੁਣਾਂ ਦੇ ਲੈਵਲ ਦਾ ਅੱਤਵਾਦੀ ਬਣਾ ਦਿੱਤਾ। ਇੰਨੀ ਨਫ਼ਰਤ ਆ ਇਹਨਾਂ ਦੇ ਦਿਲ ਦੇ ਵਿੱਚ ਉਹਨਾਂ ਲਈ ਜੋ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ ਜਾਂ ਜੋ ਆਪਣੇ ਹੱਕਾਂ ਦੀ ਮੰਗ ਕਰ ਰਹੇ ਨੇ, ਜਿਹੜੇ ਸਿੱਖੀ ਮਸਲਿਆਂ ਦੇ ਉੱਤੇ ਬੋਲਦੇ ਨੇ, ਸਿੱਖੀ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਇਹ ਐਡੇ ਐਡੇ ਅੱਤਵਾਦੀ ਸਮਝਦੇ ਆ।
ਤੁਸੀਂ ਜਵਾਬ ਜ਼ਰੂਰ ਦਿਓ। ਤੇ ਇਹਨਾਂ ਦੀਆਂ ਇਹ ਜਦੋਂ ਪੋਸਟ ਸ਼ੇਅਰ ਹੁੰਦੀ ਹੈ ਤਾਂ ਇਹ ਪੋਸਟ ਦੇ ਉੱਤੇ ਜਾ ਕੇ ਇਹਨਾਂ ਨੂੰ ਲਾਹਨਤਾਂ ਪਾਇਆ ਕਰੋ ਤੇ ਇਹਨਾਂ ਨੂੰ ਪੁੱਛਿਆ ਕਰੋ ਕਿ ਭਾਈ ਨਿੱਜਰ ਨੇ ਇਦਾਂ ਦਾ ਕਿਹੜਾ ਕੰਮ ਕੀਤਾ ਕਿ ਤੁਸੀਂ ਉਹਨਾਂ ਨੂੰ ਓਬਾਮੇ ਦੇ ਬਰਾਬਰ ਦਾ ਅੱਤਵਾਦੀ ਮੰਨ ਰਹੇ ਹੋ। ਇੰਨੀ ਨਫ਼ਰਤ ਨਾ ਫੈਲਾਇਆ ਕਰੋ, ਕਿਉਂਕਿ ਇਹਨਾਂ ਲਈ ਤਾਂ ਉਹ ਗੱਲ ਆ ਵੀ ਜਿਹਨੇ ਆਪਦੇ ਹੱਕਾਂ ਦੀ ਗੱਲ ਕਰ ਲਈ, ਆਪਦੇ ਹੱਕਾਂ ਲਈ ਆਵਾਜ਼ ਉਠਾਤੀ, ਤਾਂ ਇਹਨਾਂ ਨੇ ਅੱਤਵਾਦੀ ਘੋਸ਼ਿਤ ਕਰ ਦੇਣਾ। ਪ੍ਰੂਫ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਲਓ ਕਿ ਭਾਈ ਨਿੱਜਰ ਨੂੰ ਓਬਾਮੇ ਹੁਣਾਂ ਦੇ ਬਰਾਬਰ ਦਾ ਅੱਤਵਾਦੀ ਮੰਨਦੇ ਆ ਇਹ, ਤੇ ਇਹ ਫੋਟੋ ਸ਼ੇਅਰ ਕਰ ਰਹੇ ਆ ਜਿਹੜੇ ਦੁਨੀਆ ਦੇ ਟੌਪ ਦੇ ਚਾਰ ਅੱਤਵਾਦੀ ਲਿਖਿਆ ਇਹਨਾਂ ਨੇ, ਤੇ ਅੱਤਵਾਦੀ ਉਹਨਾਂ ਦੇ ਬਰਾਬਰ ਦਾ ਮੰਨ ਰਹੇ ਆ। ਸਵਾਲ ਇਹੀ ਆ ਕਿ ਦੱਸੋ ਉਹਨੇ ਉਹਨਾਂ ਦੇ ਬਰਾਬਰ ਦਾ ਕੀ ਏਦਾਂ ਦਾ ਕਰਤਾ? ਸਿਰਫ ਆਪਣੇ ਹੱਕਾਂ ਦੀ ਗੱਲ ਕਰਦਾ ਸੀ, ਆਪਣੇ ਹੱਕਾਂ ਦੀ ਆਵਾਜ਼ ਚੁੱਕਦਾ ਸੀ, ਸਿੱਖੀ ਮਸਲਿਆਂ ਤੇ ਬੋਲਦਾ ਸੀ। ਸੋ ਇਹਨਾਂ ਦੇ ਦਿਲ ਦੇ ਵਿੱਚ ਆਪਣੇ ਲਈ ਨਫ਼ਰਤ ਹੀ ਭਰੀ ਆ, ਕੋਈ ਸ਼ੱਕ ਨਹੀਂ ਆ। ਜਿਹੜੇ ਲੰਡੂ ਚਵਲ ਇਹਨਾਂ ਪਿੱਛੇ ਲੱਗ ਜਾਂਦੇ ਨੇ ਕਿ ਕੀ ਨਫ਼ਰਤ ਭਰੀ ਕੀ ਨਾ, ਆਹ ਪ੍ਰੂਫ ਆ, ਦਿਲ ਦੇ ਵਿੱਚ ਇਹਨਾਂ ਦੇ ਬਹੁਤ ਨਫ਼ਰਤ ਭਰੀ ਆ। ਜੇ ਤੁਸੀਂ ਹੱਕਾਂ ਦੀ ਗੱਲ ਕਰੋਗੇ ਤਾਂ ਤੁਸੀਂ ਓਬਾਮੇ ਹੁਣਾਂ ਦੇ ਬਰਾਬਰ ਦੇ ਅੱਤਵਾਦੀ ਹੋ। ਆਹ ਪ੍ਰੂਫ ਇਹਨਾਂ ਨੇ ਸਿੱਧ ਕਰ ਦਿੱਤਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਸਾਥ ਦਿਓ, ਨਵੇਂ ਦੋਸਤ ਪੇਜ ਨੂੰ ਫੋਲੋ ਕਰ ਲਓ।